ਸਾਡਾ ਵੱਡਾ ਭਾਈ ਭਾਨਾ ਸਿੱਧੂ ਸਾਹਿਬ, ਭਾਨੇ ਬਾਈ ਆ ਜਾਓ, ਤੇ ਸਾਡਾ ਵੱਡਾ ਭਰਾ ਭਾਨਾ ਭਗੌੜਾ, ਮਿੰਟੂ ਜੱਟ। ਸੋ ਆਹ ਭਰਾਵਾਂ ਲਈ, ਦੋ ਭਰਾਵਾਂ ਲਈ ਤਾੜੀ ਮਾਰ ਦਿਓ ਜੀ। ਇਹ ਇਹ ਦੋਨੇ ਭਰਾਵਾਂ ਨੇ ਸਾਡੇ ਭਰਾ ਸਿੱਧੂ ਮੂਸੇਵਾਲੇ ਨੂੰ ਜਿਉਂਦਾ ਰੱਖਿਆ ਹੋਇਆ। ਤੇ ਬਾਕੀ ਕਿਸਾਨੀ ਸੰਘਰਸ਼ ਦੀਆਂ ਗੱਲਾਂ, ਕਿਸਾਨਾਂ ਲਈ ਕਿਸੇ ਵੀ ਜਿੱਥੇ ਜ਼ੁਲਮ ਹੁੰਦਾ ਉੱਥੇ ਕਿਸੇ ਵੀ ਬੰਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲਾ ਸਾਡਾ ਭਰਾ ਭਾਨਾ ਸਿੱਧੂ ਤੇ ਸਾਡਾ ਵੱਡਾ ਭਾਈ ਭਾਨਾ ਭਗੌੜਾ ਸਾਹਿਬ। ਸੋ ਪ੍ਰਮਾਤਮਾ ਇਹਨਾਂ ਨੂੰ ਬਹੁਤ ਲੰਮੀ ਉਮਰ ਦੇਵੇ। ਇੱਕ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਲਈ ਜ਼ਰੂਰ ਮਾਰਿਓ ਜੀ ਸਾਰੇ ਜਣੇ। ਬਹੁਤ ਸ਼ੁਕਰੀਆ ਜੀ। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, hashtag justice for Sidhu Moosewala ਲਿਖ ਕੇ ਜ਼ਰੂਰ ਪਾਇਆ ਕਰੋ। ਆਪਣੇ ਬਰਨਾਲੇ ਏਰੀਏ 'ਚ ਪਤਾ ਨਹੀਂ ਕਿਉਂ ਤਾੜੀ ਬਹੁਤ ਘੱਟ ਮਾਰਦੇ ਆ। ਇੱਧਰ ਮਾਝੇ ਦੁਆਬੇ ਅੰਨੀ ਵਗ ਜਾਓ, ਮਾੜਾ ਜਿਹਾ ਕਿਸੇ ਨੂੰ ਕਹਿ ਦੋ ਵੀ ਤਾੜੀ ਮਾਰ ਦੋ, ਇੰਨੀ ਖੁੱਲ੍ਹ ਕੇ ਤਾੜੀ ਮਾਰਦੇ ਆ, ਪਤਾ ਨਹੀਂ ਕੀ ਚੱਕਰ ਆ। ਆਪਣੇ ਬੰਦੇ ਤਾੜੀ ਬਹੁਤ ਘੱਟ।